ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਜਲਾਲ ਉਸਮਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਇਸ ਘਰ ਤੋਂ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਤੇ ਬਾਈ ਹੋਣੀ ਵਪਾਰ ਦਾ ਕੰਮ ਕਰਦੇ ਆ। ਤਾਂ ਅੱਜ ਜਿਹੜੇ ਤੁਹਾਨੂੰ ਪਸ਼ੂ ਦਿਖਾਵਾਂਗੇ, ਕੋਈ ਚਾਰ ਪੰਜ ਦੇ ਲੈ ਕੇ ਪਸ਼ੂ ਦਿਖਾਵਾਂਗੇ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਭਾਈ ਸਾਹਿਬ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਭਾਈ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਕਿਉਂਕਿ ਤੁਹਾਡੇ ਮੀਡੀਆ ਰਾਹੀਂ ਜੋ ਕਿ ਕਿਸੇ ਦੇ ਕੋਈ ਡੰਗਰ ਨੂੰ ਕੋਈ ਰੁਕੇ ਹੁੰਦੇ, ਚਾਹੇ ਉਦਾਂ ਵੀ।
ਹਾਂਜੀ ਹਾਂਜੀ।
ਕਿਉਂਕਿ ਇੱਕ ਨਹੀਂ ਅਨੇਕਾਂ ਜਣਿਆਂ ਵੇਖਣੀ ਹੁੰਦੀ ਆ ਵੀਡੀਓ।
ਹਾਂਜੀ, ਹਾਂਜੀ, ਹਾਂਜੀ।
ਉਹਦਾ ਕਰਕੇ ਕੋਈ ਲੋੜਵੰਦ ਹੁੰਦਾ, ਕੋਈ ਮਹਿੰਗਾ ਲੈਣ ਵਾਲਾ ਹੁੰਦਾ, ਕੋਈ ਸਵੱਲਾ ਇਸ ਕਰਕੇ ਚਲੋ ਸਾਰਿਆਂ ਦੇ ਮਨਪਸੰਦ ਦੀ ਵੀਡੀਓ ਹੁੰਦੀ, ਕੋਈ ਵੇਖ ਕੇ ਡੰਗਰ ਲੈ ਲੈਂਦਾ।
ਹਾਂ, ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਤੇ ਪੰਜ ਮੱਝਾਂ ਵੇਚਣੀਆਂ ਵਾ ਆਪਾਂ।
ਠੀਕ ਹੈ। ਹਾਂਜੀ, ਹਾਂਜੀ, ਹਾਂਜੀ।
ਵੀ ਲੰਮੀ ਚੌੜੀ ਵੀਡੀਓ ਆਪਾਂ ਕੀ ਬੋਲਣਾ ਵਾ, ਤੇ ਪੰਜ ਹੀ ਮੱਝਾਂ ਵਿਕਾਊ ਆ।
ਬਿਲਕੁਲ ਜੀ, ਬਿਲਕੁਲ। ਚਲੋ ਕੋਈ ਨਹੀਂ।
ਵੇਖੋ ਜੀ, ਆ ਜਿੰਨੀਆਂ ਵੇਖੀ ਜੱਗੇ।
ਹਾਂਜੀ, ਹਾਂਜੀ, ਕੋਈ
ਪੰਜ ਮੱਝਾਂ ਵਾ, ਇਹਨਾਂ ਦਾ ਅੱਜ ਪਹਿਲੋਂ ਜੇ ਤੇ ਇੱਕੇ ਥਾਂ ਮੁੱਲ ਕੀਤਾ 3 ਲੱਖ ਰੁਪਈਆ, ਇੱਕੇ ਥਾਂ ਹੀ ਮੁੱਲ ਕਰਨਾ।
ਅੱਛਾ।
ਪੰਜ ਦੀਆਂ ਪੰਜ ਹੀ 3 ਲੱਖ ਦੀਆਂ ਦੇ ਦੇਣੀਆਂ ਵਾ। ਜੇ ਪੰਜੇ ਹੀ।
ਪੰਜੇ? ਠੀਕ ਆ।
ਮੇਰਾ ਵੀਰ ਕੋਈ ਇੱਕੋ ਵੀ ਗਾਹਕ ਖਰੀਦਣ ਵਾਲਾ ਹੋਵੇ।
ਹਾਂ।
ਤੇ ਉਹਦੇ ਕੋਲ ਦੁੱਧ ਭਾਜੀ 7, 7.5 ਕਿਲੋ।
ਖੜ੍ਹ ਜਾਓ, ਖੜ੍ਹ ਜਾਓ, ਕੋਈ ਨਹੀਂ। ਤੇ ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਤੁਹਾਨੂੰ?
ਕੰਮ ਇਦਾਂ ਕਾਫੀ ਚਿਰ ਹੋ ਗਿਆ, ਥੋੜ੍ਹੀਆਂ ਮੈਂ ਦੋ ਇੱਕ ਲੈ ਆਈ ਦੀ, ਦੋ ਇੱਕ ਵੇਚ ਲਈ ਦੀ, ਐਵੇਂ ਜ਼ਿਆਦੇ ਫੜੇ ਕੇ ਮਾਰਨੇ ਵੀ 10-10 ਲਿਆ ਕੇ ਵੇਚੀ ਦੀਆਂ।
ਨਹੀਂ, ਨਹੀਂ, ਚਲੋ ਕੰਮ 10-12 ਸਾਲ ਦਾ ਹੋ ਗਿਆ ਨਾ ਜੀ।
10-12 ਸਾਲ ਹੋ ਗਏ।
ਚਲੋ ਵਧੀਆ, ਵਧੀਆ ਕੰਮ ਆ।
ਹਾਂਜੀ, ਹਾਂਜੀ।
ਗੱਲਾਂ ਤੁਹਾਡੀਆਂ ਬਹੁਤ ਸੋਹਣੀਆਂ ਵਾ। ਤੇ ਕਿੰਨੀਆਂ ਮਈਆਂ, ਪੰਜ ਹੈ ਜੀ?
ਹਾਂਜੀ, ਪੰਜ।
ਜੇ ਕੋਈ ਪੰਜੇ, ਮਤਲਬ ਸਾਰਾ 3 ਲੱਖ ਦੀਆਂ?
ਹਾਂਜੀ, 3 ਲੱਖ ਦੀਆਂ।
ਤੇ ਕਰ ਦੋਗੇ 3 ਲੱਖ ਨੂੰ ਮਾਣ ਤਾਣ?
ਕਰ ਦਾਂਗੇ ਜੀ ਮਾਣ।
ਹੈ ਵੀ?
ਕੋਈ ਗੱਲ ਨਹੀਂ, ਮਾਣ ਤਾਣ।
ਆ ਤੂੰ ਤਾਂ ਪੁਰਾਣਾ ਬੰਦਾ, ਹੋਰ ਸੁਣਾਓ ਮੈਂ ਤੁਸੀਂ, ਹੈਂ?
ਮਾਣ ਤਾਣ ਕਰਨਾ ਪੈਣਾ ਜੀ ਥੋੜਾ ਬੜਾ ਜੋ।
ਅੱਛਾ, ਕਿੰਨੇ ਦੇ ਦੋਗੇ ਸਹੀ ਫਿਰ ਪੰਜੇ?
ਸਹੀ ਤੁਹਾਡਾ ਕਰਕੇ ਜੇ ਕੋਈ ਕਹੋਗੇ 2-4 ਹਜ਼ਾਰ ਦੀ ਛੋਟ ਕਰ ਦਾਂਗੇ।
3 ਲੱਖ ਤੋਂ?
ਹਾਂਜੀ, 3 ਲੱਖ ਦੀ।
ਚਲੋ ਕੋਈ ਨਹੀਂ, ਕਰਦੇ ਮੌਕੇ ਤੇ। ਆ ਜਾਣਾ ਬਸ, ਕੱਲੀ ਕੱਲੀ ਪੁੱਛੀਏ। ਇਹ ਸੂਈ ਹੈ ਜੀ?
ਹਾਂਜੀ, ਇਹ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 1.5-2 ਮਹੀਨੇ ਹੋ ਚੱਲੇ।
ਦੁੱਧ ਇਸ ਟਾਈਮ ਸਹੀ ਕਿੰਨਾ?
ਸਹੀ ਦੁੱਧ 7.5 ਕਿਲੋ, 7 ਕਿਲੋ ਗਲਤ ਹੈ।
ਅੱਛਾ, 7 ਕਿਲੋ ਦੁੱਧ ਮਿਲੀ ਹੈ।
ਕਿਲੋ ਦੁੱਧ।
ਠੀਕ ਹੈ, ਚੁਆਈ ਚੁਆਈ ਵਧੀਆ?
ਹਾਂ, ਚੁਆਈ ਚੁਆਈ।
ਖੋਲੋ ਫਿਰ।
ਖੋਲ ਦੇ।
ਲੋ ਜੀ, 7 ਕਿਲੋ ਦੁੱਧ ਮੰਨ ਕੇ ਚੱਲੇ ਜੀ, ਕੋਈ 1.5-2 ਮਹੀਨੇ ਹੋ ਗਏ ਆ। ਤੇ ਆ ਬੱਚਾ ਕੱਟੀ ਹੈ ਜੀ? ਹਾਂਜੀ। ਕੱਟਾ ਮਗਰ ਆ। ਤੇ ਵੇਖੋ ਬਾਈ ਜੀ, ਪਹਿਲੇ ਲੋਕਲ ਮਾਲ ਹੀ ਲੈਂਦੇ ਸਨ ਨਾ?
ਨਹੀਂ ਜੀ, ਆ ਮੈਂ ਲਿਆਂਦੀਆਂ ਪਿਛਲੇ ਸੂਏ ਉਧਰੋਂ ਲਿਆਂਦੀਆਂ ਤਿੰਨ ਮੱਝਾਂ।
ਅੱਛਾ, ਠੀਕ ਆ।
ਰਾਜਸਥਾਨੋਂ ਲਿਆਂਦੀਆਂ।
ਠੀਕ ਹੈ, ਠੀਕ ਹੈ।
ਆਹ ਜਿਹੜੀਆਂ ਇਹ ਲੋਕਲ ਆ।
ਹਾਂ, ਤੋਰੋ ਮਾੜਾ, ਤੋਰੋ, ਕੋਈ ਨਹੀਂ। ਬਸ ਠੀਕ ਆ। ਉਹ ਚੁਆ ਚੁਆ ਵਧੀਆ?
ਹਾਂ, ਚੁਆ ਚੁਆ।
ਕੋਈ ਪੂਰ ਛਿੱਟਾ ਨਹੀਂ। ਹਾਂ। ਆ ਜਾਓ ਜੀ, ਆ ਜਾਓ। ਤੇ ਹੁਣ ਆਪਾਂ ਕੱਲੀ ਕੱਲੀ ਦੀ ਗੱਲ ਕਰੀਏ, ਹਨਾ?
ਹਾਂਜੀ।
ਕੱਲੀ ਕੱਲੀ ਫਿਰ ਦੱਸੋ ਜੇ ਇਹਦੀ ਫਿਰ ਕੀਮਤ?
ਇਹਦੀ ਕੀਮਤ 50,000 ਰੁਪਈਆ ਜੀ।
50,000 ਰੁਪਈਆ?
ਹਾਂਜੀ।
ਕਿੰਨਾ ਮਾਨ ਤਾਣ ਆਪੇ ਦੱਸ ਦਿਓ।
ਮਾਣ ਤਾਣ ਹਜ਼ਾਰ ਢਾੜਾ ਕਰਕੇ ਛੱਡ ਦਾਂਗੇ, ਹਜ਼ਾਰ ਕੇ ਹੋਰ ਵੀਰ ਦਾ ਕਰਕੇ ਛੱਡ, ਦੋ ਘੱਟ 50 ਹੀ ਦੇ ਦਾਂਗੇ।
ਚਲੋ ਜਾਣ ਦਿਓ, ਠੀਕ ਆ। ਹਾਂਜੀ। ਤੇ ਆਹ ਜੀ?
ਇਹਨੂੰ ਬਣੀ ਨੂੰ ਅੱਜ 40-45 ਦਿਨ ਹੋ ਗਏ, ਦੁੱਧ ਇਹਦੇ ਕੋਲ 5.5, 6 ਕਿਲੋ ਹੈਗਾ।
ਮੈਂ ਤੇ ਤੋਕੜ ਆ ਕੱਲੀ?
ਹਾਂ, ਤੋਕੜ ਆ। ਬਣੀ ਨੂੰ ਤਾਂ ਡੇਢ ਕੁ ਮਹੀਨਾ ਹੋ ਗਿਆ ਵਾ।
ਖਾਲੀ ਕਰਕੇ ਦੇਣੀ ਆਪਾਂ?
ਖਾਲੀ ਕਰਕੇ ਦੇਣੀ ਆ, ਕਿਉਂਕਿ ਗਾੜੀ ਕਰਨੇ।
ਲਓ ਜੀ, ਤੇ ਨੀਲੀ ਦੀ ਮੱਝ ਆ ਗਈ ਆ।
ਮੱਝ ਇਹ ਆ ਵੀ ਨੀਲੀ ਦੀ ਆ, ਜਾਤ ਪਾਤ ਵਾਲੀ ਆ।
ਤੇ ਦੇਖੋ ਇਕੱਲੀ ਤੋਕੜ ਮੰਨ ਕੇ ਲੈ ਕੇ ਜਾਏ ਗਾਂ ਕਿਸਮਤ ਤੁਹਾਡੀ, ਹਨਾ ਜੀ?
ਹਾਂਜੀ।
ਤੇ ਦੁੱਧ ਕਿੰਨਾ ਜੀ?
ਦੁੱਧ ਇੱਕ ਸਾਢੇ ਕੁ 5-6 ਕਿਲੋ ਹੈਗਾ।
ਮਤਲਬ ਟੀਕਾ ਲੈਂਦੀ ਆ?
ਨਹੀਂ ਨਹੀਂ, ਪਹਾੜੇ ਦੇ।
ਪਹਾੜੇ ਦੀ ਆ।
ਹਾਂਜੀ।
ਗਾਂ ਲੈ ਵੀ ਸਕਦੇ, ਬੱਚਾ ਹੈ ਨਹੀਂ, ਹਨਾ?
ਹਾਂਜੀ ਹਾਂਜੀ।
ਆ ਜਾਓ, ਆ ਜਾਓ। ਠੀਕ ਆ, ਬਸ ਲੈ ਚਲੋ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਮੁੱਲ 45,000 ਰੁਪਈਆ ਜੀ।
ਇਹ ਕਿੰਨੇ ਦੀ?
ਇਹ 43,000 ਰੁਪਏ ਦੇ ਦਾਂਗੇ।
40,000 ਦੀ।
ਨਹੀਂ, 40 ਦੀ ਨਹੀਂ।
ਜਾਣ ਦੋ।
ਤੁਹਾਨੂੰ ਪਤਾ ਵੀ ਦੁੱਧ 5-6 ਕਿਲੋ, 80-82 ਰੁਪਏ ਦੁੱਧ ਲੱਗ ਜਾਣਾ।
ਚਲੋ ਕੋਈ ਨਹੀਂ, ਜਾਣ ਦੋ 40,000 ਦੀ।
ਨਹੀਂ, 40 ਨਹੀਂ, 42,000 ਰੁਪਏ।
ਚਲੋ ਹੋਰ 1000 ਕਰ ਦੇ ਜੇ। ਜਾਣ ਦੋ, ਠੀਕ ਹੈ। ਇਹ ਗੱਭਣ ਆ?
ਹਾਂਜੀ, ਇਹ ਗੱਭਣ ਜੀ।
ਇਹ ਕਿੰਨੇ ਟਾਈਮ ਲੈਂਦੀ ਆ?
ਇਹਦੇ ਅਜੇ 3-4 ਤਰੀਕ ਦੇ ਦਿਨ ਪੂਰੇ ਹੁੰਦੇ ਆ, ਇਹ 7-8 ਤਰੀਕ ਤੇ ਸੂਊਗੀ ਜੀ।
ਅੱਛਾ, ਠੀਕ ਆ।
ਹਾਂਜੀ
ਇਹ ਦੁੱਧ ਫਿਰ ਕਿੰਨਾ ਕਰੂ ਬਾਜੀ?
ਹਾਂਜੀ।
ਦੁੱਧ ਕਿੰਨਾ ਕਰੂਗੀ?
ਦੁੱਧ ਦੇ ਪਿਛਲੀ ਵਾਰੀ ਤੇ ਲਿਆਂਦੀਆਂ ਆ, ਤਿੰਨੇ ਇਕੱਠੀਆਂ ਲਿਆਂਦੀਆਂ ਸੀ, ਤੇ ਇਹ ਦੁੱਧ ਤੇ 13-14 ਕਿਲੋ ਦਿੰਦੀ ਰਹੀ ਹੈ।
ਹਾਂਜੀ ਹਾਂਜੀ,
ਵੇਖੋ ਬਾਕੀ ਸਾਂਭ ਦਾ ਵੀ ਕੋਈ ਫਰਕ ਪੈ ਜਾਂਦਾ ਵਾ।
ਠੀਕ ਹੈ। ਹਾਂ ਬਿਲਕੁਲ ਬਿਲਕੁਲ, ਗਾਂ ਸੂਏ ਦੁੱਧ ਹਨਾ।
ਤੇ ਸਾਡੇ ਕੋਲ ਚਲੋ। ਹਾਂਜੀ
ਚੰਗੀ ਬਣਦੀ ਬੁੰਦੀ ਮੈਂ ਚਲੋ ਜੀ।
ਹਾਂਜੀ, ਬਣਦੀ ਬੁਣਦੀ ਚੰਗੀ ਹੈ, ਦਿਨ ਇਹਨੇ 10 ਲੈ ਜਾਣੇ ਆ।
ਠੀਕ ਆ।
ਤੇ ਇਹ ਆ ਵੀ ਚਵਾ ਪਸਮਾ ਦੀ ਚੰਗੀ ਹੈ।
ਇਹ ਫਿਰ ਤੁਸੀਂ ਘਰੇ ਲਾਈਆਂ ਨੇ ਜਿਹੜੇ ਪਿਛਲੇ ਵਾਰ ਲੈ ਕੇ ਆਂਦੀਆਂ?
ਇਹ ਘਰੇ ਲਾਈਆਂ ਸੀ ਤੇ ਬੇਟਾ ਕਿਤੇ ਕੰਮ ਤੇ ਚੱਲ ਗਿਆ ਤੇ ਉਹਦਾ ਕਰਕੇ ਵੇਚਣੀਆਂ ਪਈਆਂ, ਉਹਦਾ ਤੇ ਇੱਕ ਦੋ ਲਿਆ ਕੇ ਇੱਕ ਦੋ ਸਾਂਭ ਲਈ ਦੀਆਂ, ਤੇ ਉਹਦਾ ਕਰਕੇ ਹੁਣ ਫਿਰ ਵੇਚਣੀਆਂ ਪੈਣੀਆਂ ਵਾ।
ਠੀਕ ਹੈ ਠੀਕ ਹੈ, ਚਲੋ ਠੀਕ ਹੈ।
ਗਾਈਆਂ ਵੀ ਚਾਰ, ਡੰਗਰ ਜ਼ਿਆਦੇ ਹੋਏ ਆ ਤੇ ਉਹਦਾ ਕਰਕੇ।
ਬੋਲੋ ਬਾਜੀ ਫਿਰ ਇਹਦੀ ਕੀਮਤ।
ਇਹਦੀ ਕੀਮਤ ਲੈਣ ਦੇਣੇ ਗੱਲ 75,000 ਰੁਪਈਆ ਜੀ।
ਹੋ ਜੂਗਾ ਮਾਨਤਾਨ?
ਕਰ ਦਾਂਗੇ ਦੋ ਜੀ।
ਕਿੰਨਾ? ਚਲੋ ਜਾਣ ਦਿਓ। ਤੇ ਆਹ ਵੀ ਸੂਈ ਹੈ ਜੀ?
ਇਹ ਵੀ ਸੂਈ ਆ ਜੀ, ਇਹ ਤਾਂ ਤੇਲ ਹੋ ਗਈ ਆ ਦੁੱਧ।
ਹੈਂ? ਅੱਛਾ ਤੇਲਾ।
ਹਾਂਜੀ।
ਦੁੱਧ ਕਿੰਨਾ ਹੋਣਾ?
ਦੁੱਧ ਕੋ 9, 9.5, 9 ਕਿਲੋ ਦੁੱਧ। ਇਹਨੂੰ ਸੂਈ ਨੂੰ ਅੱਜ 15-16 ਦਿਨ ਹੋ ਗਏ ਜੀ। ਉਹ ਬੱਚੇ।
ਅੱਛਾ ਠੀਕ ਆ।
ਹਾਂਜੀ
ਤਿਲ ਮੈਂ ਹਨਾ ਜੀ?
ਹਾਂਜੀ, ਮਗਰਲੇ ਥਾਂ ਦੀ ਤੇਲ ਜੀ।
ਬਾਕੀ ਥਣ ਓਕੇ।
ਹਾਂ, ਬਾਕੀ ਥਾਂ ਤੁਹਾਨੂੰ ਓਕੇ, ਕੋਈ ਭੂਰ ਨਹੀਂ ਛੱਟਾ ਨਹੀਂ।
ਤੇ ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਬੱਚਾ ਕੱਟੀ ਜੀ ਇਹਦੇ ਮਗਰ।
ਕੱਟੀ ਮਗਰ ਆ ਗਈ ਜੀ।
ਹਾਂਜੀ।
ਇਹ ਵੀ ਦੇਖੋ। ਬਸ ਠੀਕ ਆ। ਆ ਜਾਓ ਜੀ, ਆ ਜਾਓ, ਲਿਆਓ ਕਰੋ।
ਇਹ ਵਾ ਵੀ ਦੁੱਧ 10-11 ਕਿਲੋ ਚੱਲ ਦੇਈ ਜਾਊਗੀ ਤੇ ਸਾਨੂੰ 9 ਕਿਲੋ ਹੋਣੇ ਦੁੱਧ ਜੇ ਬੋਲੀ ਬਾਲੀ ਤੋਂ ਬਾਹਰ ਹੋਈ ਆ।
ਹੂੰ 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 ਤੇ ਇਹਦੀ ਫਿਰ ਕੀਮਤ ਭਾਜੀ?
ਤੇ ਇਹ ਆ ਵੀ ਚੱਲ ਜ਼ਿਆਦਾ ਨਹੀਂ ਤਾਂ। ਇਹਦੀ ਕੀਮਤ 60,000 ਰੁਪਈਆ।
ਜਾਨ ਕਰ ਦੋ ਮਾਨ।
ਜਾਇਜ਼ ਹੀ ਕੀਤਾ, ਅੱਗੇ ਵੇਚਣ ਦਾ ਕਰਕੇ ਕੀਤਾ ਵੀ ਸਾਂਭ ਸੂੰਭ ਦਾ ਕਰਕੇ।
ਕਰ ਦਿੰਦੇ ਜਿੰਨਾ।
ਬਚਾ ਕੋ ਪਰਲਾ।
ਨਹੀਂ, ਉਹ ਪਰਲੀ ਪੂਰੀ
ਨਹੀਂ, ਉਹ ਪਰਲੀ ਜੀ ਕੱਟੀ, ਅੱਜ 16-17 ਦਿਨ ਹੋ ਗਏ ਸੂਈ ਨੂੰ।
ਚਲੋ ਕਰ ਦੋ ਫਿਰ ਮਾਂ, ਚਲ ਤਿੰਨ ਜਾਣ ਦੋ।
55 ਦੇ ਦਾਂਗੇ।
ਚਲੋ ਜਾਣ ਦੋ, ਠੀਕ। ਤੇ ਆਹ ਜੀ?
ਹਾਂਜੀ।
ਇਹ ਵੀ ਸੂਈ ਜੀ।
ਅੱਛਾ ਵੀ ਆਹ ਬੱਚਿਆਂ ਦਾ
ਹਾਂਜੀ।
ਇਹਦੀ ਆ ਕੱਟੀ ਜੀ।
ਦੁੱਧ ਕਿੰਨਾ?
ਇਹਨੂੰ ਅੱਜ ਵੀ ਇਹਦੇ ਕੋਲ 10-11 ਕਿਲੋ ਦੁੱਧ ਖੁੱਲਾ ਵਾ।
10-11 ਕਿਲੋ ਦੁੱਧ ਖੁੱਲਾ ਪੂਰਾ।
ਹਾਂ 10, ਹਾਂ ਹਾਂ।
ਲਓ ਜੀ, ਇਹ ਰਾਜਸਥਾਨੋਂ ਲੈ ਕੇ ਆਏ ਤਿੰਨੇ ਤੁਸੀਂ ਹਨਾ?
ਇਹ ਤਿੰਨੇ ਰਾਜਸਥਾਨੋਂ ਲਿਆਂਦੀਆਂ ਏ। ਇਹ ਇੱਕ ਇੱਕ ਸੂਆ ਚੋਈਆਂ ਵਾ, ਆਹ ਦੂਜੇ ਸੂਏ ਤੇ ਹੈਗੀ ਸੀਗੀ ਉਹਦਾ।
ਠੀਕ ਆ। ਹਾਂਜੀ ਹਾਂਜੀ। ਲਓ ਜੀ ਦੇਖੋ, ਮੈਂਹ ਬਹੁਤ ਚੰਗੀ ਆ, ਸੋਹਣਾ ਥਣ ਲੈਵਾ ਤੇ ਵੱਡੀ ਝੋਟੀ ਹੈ। ਆ ਜਾਓ। ਗੱਡੀ ਗੁੱਡੀ ਫਿਰ ਤੁਹਾਡੀ ਆਪਦੀ, ਆਪ ਹੀ ਲੈ ਕੇ ਜਾਂਦੇ ਮਾਲ?
ਹਾਂਜੀ, ਗੱਡੀ ਆਪਣੀ ਆ, ਆਪ ਹੀ ਲੈ ਦੀਆਂ ਇੱਕ ਇੱਕ ਦੋ ਦੋ, ਜਿੰਨੇ ਕੁ ਤੇ ਦੋ ਲੈ ਜੀ ਕਿ ਤਿੰਨ ਇਦਾਂ ਇੱਕ ਦੋ ਲੈ ਕੇ ਤੇ।
ਹਾਂ ਹਾਂ। ਬਾਜੀ ਫਿਰ ਇਹਦੀ ਕੀਮਤ ਆ
ਇਹਦੀ ਕੀਮਤ ਜੀ 80,000 ਰੁਪਈਆ ਵਾ।
80,000?
ਹਾਂਜੀ।
ਇਹਦੇ ਕਿੰਨਾ ਛੱਡੋਗੇ?
ਇਹਦਾ ਮੁੱਲ ਹੀ ਜਾਇਜ਼ ਕੀਤਾ ਵੀ ਜਿੰਨੇ ਕੁ ਲੈ ਲੈਣੇ।
ਚਲੋ ਦੋ ਛੱਡ ਦਿਓ।
ਤੇ 1000 ਛੱਡ ਦਾਂਗੇ ਤੁਹਾਡਾ ਕਰ।
ਚਲੋ ਕੋਈ ਨਹੀਂ, 1000 ਛੱਡ ਦੇ।
ਹਾਂਜੀ।
ਬਸ ਆਹੀ ਹੈ ਜੀ? ਤੇ ਬੱਚੇ ਇਹਨਾਂ ਦੇ ਆ ਆ ਗਏ।
ਹਾਂਜੀ, ਇਹੀ ਹੈ। ਹਾਂਜੀ, ਬੱਚੇ ਆ ਗਏ।
ਠੀਕ ਆ, ਇੱਕ ਦਾ ਆ ਗਿਆ ਨਾ ਜੀ।
ਹਾਂਜੀ।
ਬਾਕੀ ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ। ਚਲੋ ਨੰਬਰ ਬੋਲੋ ਆਪਣਾ ਫਿਰ।
ਨੰਬਰ ਭਾਈ ਸਾਹਿਬ 98785 ਤੇ 64587।
ਹਾਂਜੀ। 987 ਹਾਂਜੀ।
85।
64587।
64587।
ਹਾਂਜੀ।
ਪਿੰਡ ਜਲਾਲ ਉਸਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਪਿੰਡ ਜਲਾਲ ਉਸਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ
ਸਤਿ ਸ਼੍ਰੀ ਅਕਾਲ।